ਮਸੂਰ ਪੰਜਾਬੀ ਕਮੀਡੀਅਨ ਅਤੇ ਅਦਾਕਾਰ ਜਸਵਿੰਦਰ ਭੱਲਾ ਦਾ ਦਿਹਾਂਤ ਹੋ ਗਿਆ ਪਤਾ ਲੱਗਾ ਕਿ ਉਹ ਪਿਛਲੇ ਕਈ ਦਿਨਾਂ ਤੋਂ ਬੇहद ਬਿਮਾਰ ਸਨ ਜਿਸ ਕਾਰਨ ਉਹਨਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਹਾਲਤ ਖਰਾਬ ਹੋਣ ਕਾਰਨ ਉਹਨਾਂ ਦਾ ਦਿਹਾਂਤ ਹੋ ਗਿਆ ਉਹਨਾਂ ਨੇ 65 ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ ਨੇ ਉਹਨਾਂ ਦਾ ਅੰਤਮ ਸੰਸਕਾਰ ਅੱਜ ਮਹਾਲੀ ਵਿੱਚ ਕੀਤਾ ਜਾਵੇਗਾ ਇਸ ਮੁੱਕੇ ਜਸਵਿੰਦਰ ਸਿੰਘ ਭੱਲੇ ਦੇ ਕਰੀਬੀ ਦੋਸਤ ਬਾਲਮਕੰਦ ਸ਼ਰਮਾ ਨੇ ਕਿਹਾ ਕਿ ਇਸ ਘਾਟੇ ਦੀ ਕਦੇ ਵੀ ਪਰਪਾਈ ਨਹੀਂ ਹੋ ਸਕਦੀ ਅਸੀਂ 40 ਸਾਲਾਂ ਤੋਂ ਇਕੱਠੇ ਸਾਂ ਉਹਨਾਂ ਨੇ ਮੈਨੂੰ ਭਰਾ ਦਾ ਦਰਜਾ ਦਿੱਤਾ ਸੀ ਉਹਨਾਂ ਨੇ ਮੈਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਅਸੀਂ ਦੋ ਵੱਖ-ਵੱਖ ਮਾਮਾ ਤੋਂ ਪੈਦਾ ਹੋਏ ਹਾਂ ਉਹ ਪੰਜਾਬੀ ਫਿਲਮ ਇੰਡਸਟਰੀ ਦੇ ਪਤਾਮਾ ਸਨ ਉਹ ਲਗਭਗ 1 ਮਹੀਨੇ ਤੋਂ ਬਿਮਾਰ ਸਨ ਜ ਜਨਦਾ ਅੱਜ ਦਿਹਾਂਤ ਹੋ ਗਿਆ ਜੋ ਕਦੇ ਵੀ ਘਾਟਾ ਪੂਰਾ ਨਹੀਂ ਹੋ ਸਕਦਾ ਕਲਾਕਰ ਤੋਂ ਵਧੀਆ ਇਨਸਾਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸੱਜਣਪੁੱਤ ਦੇ ਵਿੱਚ ਮਤਲਬ ਜੋ ਸਰਵਨਪੁੱਤ ਹੁੰਦੇ ਸੀਗੇ ਜਸਿੰਦਰ ਪੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਾਇਦ ਇਹਨਾਂ ਰਿਜ਼ਰਵ ਨਹੀਂ ਕਰਦਾ ਸਕਾਂ ਮੈਨੂੰ ਜੋ ਪਿਆਰ ਸਤਕਾਰ ਦੁਨੀਆ ਤੋਂ ਉਹਨਾਂ ਨੇ ਦਿੱਤਾ ਸੰਕਾਟਾ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਤੁਹਾਨੂੰ ਜੋਬ ਬਹੁਤ బిజీ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੀ ਜੋਬ ਕਰਕੇ ਸੀਆਂ ਬਟ ਮੈਨ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਤੋਂ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬੈਠਦੇ ਆ ਕੁਝ ਕਹਿੰਦੇ ਜਿੰਨੀ ਵਾਰੀ ਫੋਟੋ ਲੱਕ ਚਾਹੋ ਤੇ ਫਿਰ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ ਲੱਗਦਾ ਪਿਆਰ ਦਾ ਵੰਡ ਗਿਆ ਨਾ ਉਹ ਦੁਨੀਆ ਤੇ ਹਮੇਸ਼ਾ ਕੈਮਰਾ ਤੁਸੀਂ ਕਿੰਨਾ ਬਦਲਾਅ ਦੇਖਿਆ ਛਣਕਾਟਾਂ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਿਸ ਵਿੱਚ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਣਕਾਟਾਂ ਤੋਂ ਲੈ ਕੇ ਅੱਜ ਤੱਕ ਦੇ ਸਮੇਂ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੰਡਾ ਫਿਲਮਾਂ ਦਾ ਵੱਡਾ ਹੀਰੋ ਆ 5 ਫਿਲਮਾਂਾਂ ਦਾ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਐਸੇ ਘਰ ਚ ਆ ਕੇ ਤੇ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ-ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀਆਂ ਸਲਾਉਣਾ ਤੇ ਮੈਂ ਹੱਸਦਾ ਕਹਿੰਦਾ ਮੈਂ ਕਹਿੰਦੇ ਸੁੰਦਰ ਜੋ ਬਾਲੀਵੁੱਡ ਚੰਪਤਾ ਬਚਨ ਦਾ ਮਕਾਮ ਆ ਨਾ ਉਹ ਮੇਰੇ ਵੀ ਸਿੰਦਰਪੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਦਾ ਲੋਕੀ ਤੈਨੂੰ ਪਿਆਰ ਕਰਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾਕਾਰ ਕਿਹੜੇ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੇ ਕਾਬਲੀ ਤੇ ਪਰਸ ਤੇ ਹੁਣ ਕਿਸ ਫਿਲਮ ਤੇ ਆ ਕੰਮ ਕਰ ਰਿਹਾ ਉਨਧੀਆਂ ਫਿਲਮਾਂ ਤਾਂ ਜੀ ਬਹੁਤ ਕਹਿ ਰਿਹਾ ਦਿੱਤਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪਰ ਸਿਹਤ ਕਰਕੇ ਹੋਰ ਯਸਿਸ ਕਰ ਪਾਰੇ ਦਰਜੀ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰੀ 3 ਆ ਉੱਚ ਪਰ ਨਸਬ ਲੈਣਾ ਦਰਜੀ ਦਸਾਂਝੀ ਦਾ ਮੈਸੇਜ ਵੀ ਆਇਆ ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀ ਉਹ ਨਹੀਂ ਜਾ ਸਕੇ ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ ਚ ਹੁੰਦੇ ਹੁੰਦਾ ਤਾਂ ਪੱਤਰ ਨੇ ਕਿੰਨੇ ਸੁਪਰੀਟ ਫਿਲਮ ਹੋ ਦਿੰਦੇ ਸੀ ਉਹਨਾਂ ਨੇ ਪਰ ਪਰਮਾਤਮਾ ਨੂੰ ਨਹੀਂ ਮਿਲਿਆ ਸਰਮਈ ਅੰਤਿਮ ਸੰਸਕਾਰ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਫ ਫੈਮਿਲੀ ਨੇ ਪਲਾਨ ਕਰ ਰਹੇ ਆ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੋਂਗੀ ਜਿਹੜਾ ਸਾਡਾ ਇੱਥੇ ਬਸੇ ਚਾਂਗੂ ਮਹਾਲੇ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਰੀਬਨ 1.5-2 ਵਜੇ ਸੱਤ ਤਣ ਗੁਰਦੁਆਰੇ ਰਾਣੀ ਦੇ ਪਾਟੇ ਇਕੱਠੇ ਹੋਵਾਂਗੇ ਸੋ ਅਸੀਂ 12 ਵਜੇ ਟਾਈਮ 'ਤੇ 1 ਵਜੇ ਦਾ ਕਰਤਾ ਇਹ ਸਾਡਾ ਮੈਸੇਜ ਜਿਆਦਾ